ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਰਿਆਂ ਦੇ ਆਪਣੇ ਚੈਨਲ ਤੇ। ਅੱਜ ਆਪਾਂ ਚੱਲੇ ਆਂ ਖਾਲਸੇ ਦੇ ਨਾਨਕੇ, ਧੰਨ ਧੰਨ guru gobind singh ji ਮਹਾਰਾਜ ਜੀ ਦਾ ਜਿੱਥੇ ਵਿਆਹ ਹੋਇਆ ਸੀ, ਗੁਰੂ ਕਾ ਲਾਹੌਰ। ਇਸ ਥਾਂ ਤੇ ਹੁਣ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਨੇ, ਤੁਹਾਨੂੰ ਸਾਰਿਆਂ ਦਾ ਦਰਸ਼ਨ ਕਰਾਉਂਦੇ ਆ ਤੇ ਸਾਰਿਆਂ ਦਾ ਆਪਾਂ ਇਤਿਹਾਸ ਦੱਸਦੇ ਆ। ਬਣੇ ਰਹੋ ਆਪਣੇ ਨਾਲ ਵੀਡੀਓ ਦੇ ਐਂਡ ਤੱਕ। ਚੱਲਦੇ ਆ ਹੁਣ ਆਪਾਂ ਗੁਰੂ ਕਾ ਲਾਹੌਰ ਨੂੰ। ਹੁਣ ਆਪਾਂ ਜਦੋਂ ਗੁਰੂ ਕਾ ਲਾਹੌਰ ਵੱਲ ਨੂੰ ਦਰਸ਼ਨ ਕਰਨ ਲਈ ਜਾਂਦੇ ਆ ਤਾਂ ਖੱਬੇ ਹੱਥ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ ਆ, ਗੁਰਦੁਆਰਾ ਸੇਹਰਾ ਸਾਹਿਬ। ਇਸ ਸਥਾਨ ਤੇ ਜਦੋਂ ਧੰਨ guru gobind singh ji ਮਹਾਰਾਜ ਜੀ 23 ਹਾੜ ਸੰਮਤ 1734 ਸੰਨ 1677 ਈਸਵੀ ਨੂੰ ਗੁਰੂ ਸਾਹਿਬ ਜੀ ਆਪਣੇ ਨੀਲਾ ਘੋੜਾ ਉੱਪਰ ਬਸੰਤੀ ਰੰਗ ਦਾ ਚੋਲਾ ਪਹਿਨ ਕੇ ਬਰਾਤ ਲੈ ਕੇ ਇੱਥੇ ਪੁੱਜੇ ਸਨ, ਤਾਂ ਇਸ ਥਾਂ ਤੇ ਗੁਰੂ ਸਾਹਿਬ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀਗਾ ਤੇ ਫਿਰ ਗੁਰੂ ਸਾਹਿਬ ਜੀ ਦਾ ਇਸ ਸਥਾਨ ਤੇ ਸਿਹਰਾ ਬੰਨਿਆ ਗਿਆ ਸੀਗਾ। ਅੱਜ ਵੀ ਇਸ ਸਥਾਨ ਤੇ ਆ ਕੇ ਸੰਗਤਾਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀਆਂ ਕਰਦੀਆਂ ਨੇ, ਜਿਨ੍ਹਾਂ ਦੇ ਵਿਆਹਾਂ ਦੇ ਸੰਜੋਗ ਬੰਨੇ ਹੋਏ ਨੇ, ਇਸ ਘਰ ਦੇ ਵਿੱਚੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਜਦੋਂ ਅੱਗੇ ਵੱਲ ਨੂੰ ਵੱਧਦੇ ਹਾਂ ਤਾਂ ਥੋੜ੍ਹੀ ਦੂਰ ਜਾ ਕੇ ਸੱਜੇ ਹੱਥ ਗੁਰਦੁਆਰਾ ਸਾਹਿਬ ਆਉਂਦਾ ਆ, ਗੁਰਦੁਆਰਾ ਤਰਬੈਣੀ ਸਾਹਿਬ। ਇਸ ਸਥਾਨ ਤੇ ਜਦੋਂ ਧੰਨ guru gobind singh ji ਮਹਾਰਾਜ ਜੀ ਆਪਣੀ ਬਰਾਤ ਲੈ ਕੇ ਪੁੱਜੇ ਸਨ, ਸੰਗਤਾਂ ਦਾ ਬਹੁਤ ਜ਼ਿਆਦਾ ਭਾਰੀ ਇਕੱਠ ਸੀਗਾ, ਤਾਂ ਇੱਥੇ ਪਾਣੀ ਦੀ ਬਹੁਤ ਕਮੀ ਸੀਗੀ। ਸੰਗਤਾਂ ਨੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕੀਤੀ, ਗੁਰੂ ਸਾਹਿਬ ਜੀ ਤੁਹਾਡਾ ਵਿਆਹ ਹੋਵੇ ਤੇ ਇੱਥੇ ਪਾਣੀ ਦੀ ਦਿੱਕਤ ਹੋਵੇ। ਫਿਰ ਧੰਨ guru gobind singh ji ਮਹਾਰਾਜ ਜੀ ਨੇ ਆਪਣੇ ਬਰਛੇ ਨੂੰ ਤਿੰਨ ਵਾਰ ਜ਼ਮੀਨ ਦੇ ਵਿੱਚ ਮਾਰਿਆ ਤੇ ਇੱਥੋਂ ਤਿੰਨ ਧਾਰਾਂ ਪਾਣੀ ਦੀਆਂ ਵਗਾਈਆਂ ਗਈਆਂ ਸਨ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਤਰਬੈਣੀ ਸਾਹਿਬ ਰੱਖਿਆ ਗਿਆ ਹੈ। ਅੱਜ ਵੀ ਇਸ ਸੰਗਤਾਂ ਨੂੰ ਉਸ ਖੂਹ ਦੇ ਵਿੱਚੋਂ ਜਲ ਛਕਾਇਆ ਜਾਂਦਾ ਆ ਤੇ ਜਿਹੜਾ ਜਲ ਹੈ ਬਹੁਤ ਹੀ ਠੰਡਾ ਤੇ ਬਹੁਤ ਹੀ ਮਿੱਠਾ ਆ। ਭਾਗਾਂ ਵਾਲੀਆਂ ਨੇ ਸੰਗਤਾਂ ਜਿਹੜੇ ਇਸ ਸਥਾਨ ਤੋਂ ਆ ਕੇ ਜਲ ਨੂੰ ਛਕਦੀਆਂ ਨੇ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਜਦੋਂ ਆਪਾਂ ਅੱਗੇ ਸਾਹਮਣੇ ਵੱਲ ਨੂੰ ਗੁਰੂ ਕਾ ਲਾਹੌਰ ਨੂੰ ਜਾਂਦੇ ਹਾਂ ਤਾਂ ਖੱਬੇ ਹੱਥ ਪਹਿਲਾਂ ਗੁਰਦੁਆਰਾ ਸਾਹਿਬ ਆਉਂਦਾ, ਗੁਰਦੁਆਰਾ ਪੌੜ ਸਾਹਿਬ। ਇਸ ਸਥਾਨ ਤੇ ਜਦੋਂ ਧੰਨ guru gobind singh ji ਮਹਾਰਾਜ ਜੀ ਆਪਣੀ ਬਰਾਤ ਲੈ ਕੇ ਪੁੱਜੇ ਸਨ, ਗੁਰੂ ਸਾਹਿਬ ਨੀਲੇ ਘੋੜੇ ਤੇ ਬਿਰਾਜਮਾਨ ਸਨ। ਗੁਰੂ ਸਾਹਿਬ ਜੀ ਨੇ ਆਪਣੇ ਘੋੜੇ ਨੂੰ ਥਾਪੜਾ ਦਿੱਤਾ ਤੇ ਗੁਰੂ ਸਾਹਿਬ ਦੇ ਘੋੜੇ ਨੇ ਫਿਰ ਜ਼ਮੀਨ ਦੇ ਵਿੱਚ ਆਪਣਾ ਪੌੜ ਮਾਰਿਆ ਤੇ ਉੱਥੋਂ ਜਲ ਪ੍ਰਗਟ ਕੀਤਾ। ਅੱਜ ਵੀ ਇਸ ਸਥਾਨ ਤੋਂ ਸੰਗਤਾਂ ਨੂੰ ਉਹ ਜਲ ਛਕਾਇਆ ਜਾਂਦਾ ਆ ਤੇ ਜਿਹੜਾ ਜਲ ਹੈ ਬਹੁਤ ਹੀ ਖਾਰਾ ਆ। ਇਸ ਸਥਾਨ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਆਪਾਂ ਸਾਹਮਣੇ ਵੱਲ ਨੂੰ ਜਾਂਦੇ ਹਾਂ ਤਾਂ ਦਰਸ਼ਨ ਕਰਦੇ ਹਾਂ ਹੁਣ ਗੁਰੂ ਕਾ ਲਾਹੌਰ ਦੇ। ਇਸ ਸਥਾਨ ਤੇ ਫਿਰ ਧੰਨ guru gobind singh ji ਮਹਾਰਾਜ ਜੀ ਦਾ ਵਿਆਹ ਪਿਤਾ ਭਾਈ ਹਰਜਸ ਜੀ ਤੇ ਮਾਤਾ ਬਿਸ਼ਨ ਦੇਵੀ ਜੀ ਦੀ ਸੁਪੁੱਤਰੀ ਮਾਤਾ ਅਜੀਤ ਕੌਰ ਜੀ ਦੇ ਨਾਲ 23 ਹਾੜ ਸੰਮਤ 1734 ਸੰਨ 1677 ਈਸਵੀ ਨੂੰ ਕਰਵਾਇਆ ਗਿਆ ਸੀਗਾ। ਮਾਤਾ ਅਜੀਤ ਕੌਰ ਜੀ ਲਾਹੌਰ ਪਾਕਿਸਤਾਨ ਦੇ ਰਹਿਣ ਵਾਲੇ ਸੀਗੇ। ਇਸ ਲਈ ਪਿਤਾ ਭਾਈ ਹਰਜਸ ਨੇ ਗੁਰੂ ਸਾਹਿਬ ਜੀ ਨੂੰ ਕਿਹਾ ਕਿ ਲਾਹੌਰ ਬਰਾਤ ਲੈ ਕੇ ਆਉਣਾ ਆ। ਗੁਰੂ ਸਾਹਿਬ ਜੀ ਨੇ ਲਾਹੌਰ ਬਰਾਤ ਲੈ ਕੇ ਆਉਣ ਨੂੰ ਮਨਾ ਕਰ ਦਿੱਤਾ ਸੀਗਾ। ਇਸ ਪਿੱਛੇ ਇਤਿਹਾਸਕਾਰਾਂ ਦੀ ਵੱਖਰੀ ਵੱਖਰੀ ਰਾਏ ਹੈ। ਕੋਈ ਇਤਿਹਾਸਕਾਰ ਇਹ ਦੱਸਦਾ ਹੈ ਕਿ ਗੁਰੂ ਸਾਹਿਬ ਜੀ ਉਸ ਸਮੇਂ ਮੁਗਲਾਂ ਦੇ ਨਾਲ ਜੰਗਾਂ ਯੁੱਧਾਂ 'ਚ ਬਿਜੀ ਸੀਗੇ, ਤਾਂ ਨਹੀਂ ਲਾਹੌਰ ਬਰਾਤ ਲੈ ਕੇ ਗਏ। ਕੋਈ ਇਤਿਹਾਸਕਾਰ ਇਹ ਦੱਸਦਾ ਹੈ ਕਿ ਲਾਹੌਰ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਹੋਈ ਸੀ, ਇਸ ਲਈ ਗੁਰੂ ਸਾਹਿਬ ਜੀ ਲਾਹੌਰ ਨਹੀਂ ਗਏ। ਕੋਈ ਇਤਿਹਾਸਕਾਰ ਇਹ ਦੱਸਦਾ ਹੈ ਕਿ ਉਸ ਸਮੇਂ ਹਰਿਮੰਦਰ ਸਾਹਿਬ ਤੇ ਗੁਰੂ ਸਾਹਿਬ ਜੀ ਜਿਹੜੇ ਸ਼ਰੀਕੇ ਸਨ, ਪ੍ਰਿਥੀ ਚੰਦ ਦੇ ਵਾਰਸ, ਉਹਨਾਂ ਦਾ ਕਬਜ਼ਾ ਸੀਗਾ, ਇਸ ਕਰਕੇ ਗੁਰੂ ਸਾਹਿਬ ਜੀ ਉਸ ਵੱਲ ਨੂੰ ਨਹੀਂ ਗਏ। ਕਾਰਨ ਕੋਈ ਵੀ ਹੋਵੇ ਇਸ ਦੇ ਪਿੱਛੇ, ਪਰ ਗੁਰੂ ਸਾਹਿਬ ਜੀ ਆਪ ਹੀ ਜਾਣੀ ਜਾਣ ਸਨ। ਫਿਰ ਗੁਰੂ ਸਾਹਿਬ ਜੀ ਨੇ ਪਿਤਾ ਭਾਈ ਹਰਜਸ ਦੀਆਂ ਮਨੋਕਾਮਨਾ ਪੂਰੀਆਂ ਕਰਨ ਲਈ ਬਿਲਕੁਲ ਲਾਹੌਰ ਸ਼ਹਿਰ ਵਰਗਾ ਅਨੰਦਪੁਰ ਸਾਹਿਬ ਤੋਂ 10-12 ਕਿਲੋਮੀਟਰ ਦੀ ਦੂਰੀ ਤੇ ਹਿਮਾਚਲ ਪ੍ਰਦੇਸ਼ ਪਹਾੜਾਂ ਦੇ ਵਿੱਚ ਫਿਰ ਲਾਹੌਰ ਨਗਰ ਵਸਾਇਆ। ਗੁਰੂ ਸਾਹਿਬ ਜੀ ਨਾਂ ਨਾ ਜਾਣਨ ਕਰਕੇ ਇਸ ਨੂੰ ਅੱਜ ਕੱਲ੍ਹ ਗੁਰੂ ਕਾ ਲਾਹੌਰ ਦੇ ਨਾਂ ਨਾਲ ਜਾਣਿਆ ਜਾਂਦਾ ਆ। ਫਿਰ ਇਸ ਸਥਾਨ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਆਨੰਦ ਕਾਰਜ ਕੀਤਾ ਗਿਆ। ਆਨੰਦ ਕਾਰਜ ਭਾਈ ਗੁਰਬਖਸ਼ ਸਿੰਘ ਜੀ ਨੇ ਕਰਵਾਏ ਸਨ ਤੇ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ। ਉਹਨਾਂ ਨੂੰ ਬ੍ਰਹਮ ਗਿਆਨੀ ਵੀ ਕਿਹਾ ਜਾਂਦਾ ਸੀਗਾ। ਇੱਕ ਵਾਰ ਮਾਤਾ ਗੁਜਰ ਕੌਰ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ ਕਿ ਅਸੀਂ ਉਹ ਬ੍ਰਹਮ ਗਿਆਨੀ ਦਰਸ਼ਨ ਕਰਨੇ ਨੇ, ਉਹਨਾਂ ਨੂੰ ਪ੍ਰਸ਼ਾਦਾ ਛਕਾਉਣਾ ਆ, ਜਿਨ੍ਹਾਂ ਦਾ ਨਾਂ ਸੁਖਮਨੀ ਸਾਹਿਬ ਦੀ ਬਾਣੀ ਦੇ ਵਿੱਚ ਆਉਂਦਾ ਆ। ਤਾਂ ਗੁਰੂ ਸਾਹਿਬ ਜੀ ਨੇ ਫਿਰ ਕਿਹਾ ਮਾਤਾ ਗੁਜਰ ਕੌਰ ਜੀ ਨੂੰ ਕਿ ਕੱਲ੍ਹ ਦੁਪਹਿਰ ਤੱਕ ਪ੍ਰਸ਼ਾਦਾ ਤਿਆਰ ਰੱਖਣਾ। ਤਾਂ ਫਿਰ ਜਿਹੜੇ ਭਾਈ ਗੁਰਬਖਸ਼ ਸਿੰਘ ਜੀ ਸਨ, ਜੋ ਅੰਮ੍ਰਿਤਸਰ ਦੇ ਰਹਿਣ ਵਾਲੇ ਸਨ, ਉਹਨਾਂ ਨੂੰ ਫਿਰ ਖਿੱਚ ਪੈਂਦੀ ਆ, ਤਾਂ ਉਹ ਆਪਣੇ ਘੋੜੇ ਤੇ ਬਿਰਾਜਮਾਨ ਹੋ ਕੇ ਫਿਰ ਮਾਤਾ ਗੁਜਰ ਕੌਰ ਜੀ ਕੋਲ ਪਹੁੰਚਦੇ ਨੇ ਤੇ ਉਹਨਾਂ ਦੇ ਕੋਲ ਆ ਕੇ ਪ੍ਰਸ਼ਾਦਾ ਛਕਦੇ ਨੇ। ਇਸ ਸਥਾਨ ਤੇ ਹੁਣ ਗੁਰੂ ਸਾਹਿਬ ਜੀ ਦਾ ਵਿਆਹ ਹਰ ਸਾਲ ਬਸੰਤ ਪੰਚਮੀ ਨੂੰ ਬਹੁਤ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਬਹੁਤ ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ। ਨਗਰ ਕੀਰਤਨ ਕੱਢੇ ਜਾਂਦੇ ਹਨ, ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਤਿਆਰ ਕੀਤੀਆਂ ਜਾਂਦੀਆਂ ਹਨ ਸੰਗਤਾਂ ਵਾਸਤੇ। ਇਹਨਾਂ ਸਥਾਨਾਂ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਦਰਸ਼ਨ ਕਰਨ ਲਈ ਪੁੱਜੇ ਹਾਂ ਗੁਰਦੁਆਰਾ ਨਾੜ ਸਾਹਿਬ ਦੇ। ਇਹ ਗੁਰਦੁਆਰਾ ਸਾਹਿਬ ਗੁਰੂ ਕਾ ਲਾਹੌਰ ਤੋਂ 4-5 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ। ਇਹ ਜਿਹੜਾ ਹੁਣ ਤੁਸੀਂ ਸਾਹਮਣੇ ਪਹਾੜ ਦੇਖਦੇ ਪਏ ਹੋ, ਇਹ ਕੋਈ ਆਮ ਪਹਾੜ ਨਹੀਂ ਹੈਗਾ। ਇਹ ਪਹਾੜ ਉਸ ਸਮੇਂ ਦੀ ਗਵਾਹੀ ਭਰਦਾ ਪਿਆ ਹੈ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਉੱਪਰ ਪਹਾੜੀ ਰਾਜਿਆਂ ਨੇ ਗੋਲੀਆਂ ਦੇ ਨਾਲ ਹਮਲਾ ਕੀਤਾ ਸੀਗਾ ਤੇ ਪਹਾੜ ਦੇ ਉੱਪਰ ਗੋਲੀ ਦੇ ਨਿਸ਼ਾਨ ਅੱਜ ਵੀ ਬਣੇ ਹੋਏ ਨੇ। ਤੁਸੀਂ ਜਾ ਕੇ ਉਹਨਾਂ ਦਾ ਦਰਸ਼ਨ ਕਰ ਸਕਦੇ ਹੋ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਏ ਨੇ ਗੁਰੂ ਕਾ ਲਾਹੌਰ ਦੇ ਤੇ ਬਾਕੀ ਆਲੇ ਦੁਆਲੇ ਦੇ ਗੁਰੂ ਧਾਮਾਂ ਦਰਸ਼ਨ ਕਰਵਾਏ ਨੇ, ਉਹਨਾਂ ਦਾ ਇਤਿਹਾਸ ਦੱਸਿਆ ਆ। ਤੁਹਾਨੂੰ ਜੇ ਵੀਡੀਓ ਵਧੀਆ ਲੱਗੀ ਹੈ ਤੇ ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਇਦਾਂ ਦੀ ਹੋਰ ਵੀਡੀਓ ਦੇਖਣ ਲਈ ਜੁੜੇ ਰਹੋ ਆਪਣੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।